ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਈ ਜਰਸੀ ਆ ਤੇ ਦੋਨੇ ਕਰਮ ਵਾਲੀਆਂ ਤਾਜ਼ੀਆਂ ਸੂਈਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੰਗ? ਵਧੀਆ।
ਬਾਹਲੇ ਵਧੀਆ ਜੀ।
ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ ਚੱਲੀ ਜਾਂਦਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਭਦੌੜ ਸ਼ਹਿਰ ਆ ਗਿਆ 8 ਕਿਲੋਮੀਟਰ।
ਓਕੇ।
ਨਿਹਾਲ ਸਿੰਘ ਵਾਲਾ 12।
ਠੀਕ ਆ ਬਾਈ। ਮੋਬਾਈਲ ਨੰਬਰ ਬੋਲੋ।
ਮੋਬਾਈਲ ਨੰਬਰ 8727809154।
ਇਹ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ, ਨੋਟ ਕਰ ਲਓ। ਬਾਈ ਦੋਨਾਂ ਦੀ ਸਵੇਰੇ ਚਵਾਈ ਹੋਈ ਵੀ ਆ ਹਨਾ?
ਜਮਾਂ ਆਪਣੀਆਂ ਨਿਚੋੜੀਆਂ ਡਾਕਟਰ, ਆਪਾਂ ਪਾਈਆ ਨਹੀਂ ਛੱਡਦੇ। ਕਈ ਵਾਰੀ ਕੋਈ ਲਿਜਾਵੇ ਨਾ ਲਿਜਾਵੇ ਨਾ, ਮੱਚ ਜਾਣਗੀਆਂ ਤਾਂ।
ਸਹੀ ਗੱਲ ਆ ਬਾਈ।
ਆਪਣੇ ਖਾਲੀ ਕਰੀਆਂ ਮੈਂ।
ਟਾਈਮ ਆ ਜਿਹੜਾ ਨੋਟ ਕਰ ਲਓ ਤੇ 10 ਵੱਜ ਕੇ ਮੰਨ ਕੇ ਚਲੋ 12 ਮਿੰਟ ਹੋ ਗਏ ਤੇ 3 ਤਰੀਕ ਅੱਜ ਬਾਈ 8ਵਾਂ ਮਹੀਨਾ 2025 ਨੂੰ ਵੀਡੀਓ ਕਵਰ ਕਰਦੇ ਆ। ਤੇ ਬਾਈ ਕਿਹੜਾ ਸੂਆ ਸੂਈ ਆ ਬੈੜ?
ਇਹ ਦੂਜਾ ਸੂਆ ਡਾਕਟਰ, ਪਿਓਰ।
ਪਿਓਰ ਦੂਜਾ ਸੂਆ।
ਹਾਂ, ਪੂਰਾ ਐ ਹੋ ਜਾਂਦੀ ਹੱਥ ਨੂੰ।
ਠੀਕ ਆ।
ਟੈਟ ਲੈ ਵੀ ਦੀ।
ਕਦੋਂ ਸੂਈ ਆ ਇਹ?
ਇਹਨੂੰ 5 ਦਿਨ ਦੱਸਿਆ ਜਿੰਨਾਂ ਤੋਂ ਲਿਆਂਦੇ ਆ। ਬੱਚਾ ਇਹਦਾ।
ਬੱਚਾ ਕੀ ਦੇਤਾ? ਬੱਚਾ?
ਆ ਬੱਚਾ ਗਾ, ਹਾਂ।
ਬੱਚਾ ਕਰਮ ਵਾਲੀ ਨੇ ਬੱਚਾ ਦੇਤਾ ਬਾਈ, ਕਿਆ ਬਾਤ ਆ। ਕਿੰਨਾ ਕੁ ਬੌਲਾ ਜਾਂ ਦੁੱਧ ਹੁਣ ਤਿਆਰ?
ਬੌਲਾ ਗਾ ਹੁਣ ਇਹ 9 9 9 ਆ ਬਈ।
ਠੀਕ ਆ ਬਾਈ।
9 ਲੀਟਰ ਬੌਲਾ ਗਾ। ਤੇ ਅਗਲਾ ਆਪਦਾ ਕੁਛ ਮੰਨੀ ਜਾਵੇ, ਪਰ 9 ਆ ਪੂਰਾ, ਆਪਾਂ ਵੱਧ ਨਹੀਂ ਦੱਸਦੇ ਹੁੰਦੇ।
ਠੀਕ ਆ ਬਾਈ। ਫੇਸ ਦੀ ਬਿਊਟੀ ਚੈੱਕ ਕਰ ਲਓ, ਚੰਗੀ ਆ, ਜਰਸੀ ਬਰੀਡ ਆ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਭਰਾ?
ਬਹੁਤ ਮੋਟੀਆਂ ਧਾਰਾਂ ਡਾਕਟਰ।
ਠੀਕ।
ਕੋਈ ਨਹੀਂ, ਆਪਾਂ ਜਿਹਨੇ ਲੈਣੀ ਹੋਈ ਨਾ ਜਿਹੜੀ, ਉਹਨੂੰ ਮੈਂ ਧਾਰਾਂ ਮਰਾ ਕੇ ਚੜਾ ਦੂੰਗਾ ਗੱਡੀ।
ਓਕੇ ਬਾਈ, ਖੋਲੀ ਬਾਈ ਤੋਰੀ ਮਾੜੀ। ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਘੱਟ ਆ ਗਈ, ਫੈਂਟ ਫੁੱਲ ਆ, ਗਰਮੀ ਗੁਰਮੀ ਨਹੀਂ ਮੰਨਦੀ ਕਰਮ ਵਾਲੀ ਤੇ ਘਰੇ ਪੀਣ ਲਈ ਦੁੱਧ ਇਹਦੇ ਚੰਗਾ ਕਿ ਨਹੀਂ ਬਾਈ?
ਪੂਰਾ ਮੱਝ ਵਰਗਾ ਤੇ ਉਹ ਵੀ ਮੱਝ ਵਰਗੀ ਮੋਟੀ ਆ ਨਿੱਗਰ।
ਕਿਉਂ ਗਾੜਾ ਸਹੀ ਗੱਲ। ਬਾਕੀ ਮੁੱਲ ਵੀ ਬਾਈ ਦੇ ਜਮਾਂ ਜਾਇਜ਼ ਹੁੰਦੇ ਆ, ਸੁਣ ਕੇ ਹੈਰਾਨ ਹੀ ਰਹੇ, ਜਮਾਂ ਖਿੱਚ ਕੇ ਮੁੱਲ ਰੱਖਦਾ ਹੁੰਦਾ। ਚਮਕ ਤੇ ਕੱਦ ਤੇ ਪਲੀ ਵੀ ਫੁੱਲ ਆ ਕਿ ਨਹੀਂ ਬਾਈ?
ਪੂਰੀ ਪੂਰੀ ਫੁੱਲ ਪਲੀ ਵੀ।
ਬਾਕੀ ਬਰੀਡ ਇੱਕ ਨੰਬਰ ਆ ਬਾਈ, ਤੋਰਾ ਚੈੱਕ ਕਰ ਲਓ ਕਰਮਾਂ ਦਾ। ਠੰਡੀ ਠੁੰਡੀ ਫੁੱਲ ਆ ਹੈਂ।
ਪੂਰੀ ਠੰਡੀ, ਰੱਸੀ ਪਾਓ, ਨਿਆਣਾ ਪਾਓ।
ਠੀਕ ਆ।
ਹਾਂ।
ਲੈ ਦੇਖੋ ਜਾਨ ਖਿੱਚ ਕੇ ਲੈ ਜਾਂਦੀ ਆ ਨਾ।
ਪੂਰੀ ਜਾਨ ਵਾਲੀ ਆ, ਦੇ ਲੈ।
ਕੀ ਮੁੱਲ ਆ ਜਾਇਜ਼ ਫਿਰ?
ਮੁੱਲ ਇਹ ਆਪਾਂ ਦੇ ਦਿਆਂਗੇ ਡਾਕਟਰ, ਕੁਛ ਨਹੀਂ, 50 ਨਹੀਂ ਕਰਨਾ, 48 ਵੀ ਨਹੀਂ ਕਰਨਾ, ਇਹ ਆਪਾਂ ਦੇ ਦਿਆਂਗੇ 43,000 ਦੀ।
ਜਮਾ ਜਾਇਜ਼ ਮੁੱਲ ਆ।
ਦੇਖ ਲੈ, ਪੰਜਾਬ ਵਾਲੀ ਪਿਓਰ।
ਹਾਂ।
ਇਹ ਵੀ ਸਬੂਤ ਕਰਾ ਦੇਵੇ ਕੋਈ ਵੀ ਉਧਰਲੀ ਆ।
ਓਕੇ, 43,000 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ। ਕੋਈ ਮੁੱਲ ਬਾਈ ਕਹਿੰਦਾ ਆਪਾਂ 50 ਨਹੀਂ ਕਰਨਾ, ਠੀਕ ਹੈ ਕਿ ਨਹੀਂ? 43,000 ਦੀ ਬੈੜ ਦੇ ਦਿਆਂਗੇ, ਠੀਕ ਹੈ। ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ।
ਅੱਗੇ 2 ਨੰਬਰ ਤੇ ਕਿਹੜਾ ਸੂਆ ਜੀ?
ਇਹ ਤੀਜਾ ਸੂਆ ਡਾਕਟਰ, ਇਹ ਨਹੀਂ ਦੂਜਾ।
ਇਹ ਕਦੋਂ ਸੂਈ ਆ?
ਇਹਨੂੰ ਵੀ 5 ਦਿਨ ਹੀ ਦੱਸਿਆ ਉਹਨਾਂ ਨੇ, ਬੱਸੀ ਮਗਰ ਆ ਜੇ।
ਬੱਚਾ ਮਗਰ ਵੱਛੀ, ਵੱਛੀ ਬੜੀ ਚੰਗੀ ਆ ਨਾ।
ਹਾਂ, 5-6 ਦਿਨ ਸੂਈ ਨੂੰ ਹੋ ਕੇ ਜਾਣੀ ਇਹਨੂੰ।
ਕਿਆ ਬਾਤ ਆ, ਬੱਚਾ ਦੇਖੋ ਵੱਛੀ, ਵੱਛੀ ਵੀ ਡਾਇਮੰਡ ਪੀਸ ਹੀ ਆ।
ਹਾਂ,
5 ਕੁ ਦਿਨ ਦੱਸਦਾ ਬਾਈ ਹੋ ਗਏ ਸੂਈ ਨੂੰ। ਤੇ ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਇਹਦੇ ਥੱਲੇ ਵੀ 9 ਲੀਟਰ ਹੀ ਆ ਡਾਕਟਰ।
ਓਕੇ ਬਾਈ,
ਇਹ ਨਹੀਂਗਾ ਵੀ ਹਜੇ ਫੀਡ ਸ਼ੁਰੂ ਕਰੀ ਆ, ਉਹ ਕਹਿੰਦੇ ਅਸੀਂ ਵੀ ਨਹੀਂ ਕਰੀ ਸੀ ਵੀ ਸੂਈਆਂ ਨੂੰ ਥੋੜਾ ਟਾਈਮ ਹੋਇਆ, ਖਰਾਬ ਹੋ ਜਾਂਦਾ ਪਸ਼ੂ ਫੀਡ ਦੇਣ ਨਾਲ, ਤੇ ਜਾਣੀ ਇੰਨੇ ਇੰਨੇ ਦਿਨ ਸੂਈਆਂ ਨੂੰ ਹੋਇਆ, ਵਧਣਗੀਆਂ ਹੁਣ ਇਹ।
ਠੀਕ ਹੈ ਬਾਈ। ਓਕੇ ਬਾਈ।
ਘੱਟੋ ਘੱਟ ਨਾ 14 15 15 ਲੀਟਰ ਦੇਣਗੀਆਂ ਇਹ, ਤੇ ਸੇਵਾ ਕਰੂ ਅਗਲਾ।
ਠੀਕ ਹੈ। ਲੇਵਾ ਚੈੱਕ ਕਰੋ ਕਰਮ ਵਾਲੀ ਦਾ, ਲੇਵਾ ਵੀ ਬਹੁਤ ਚੰਗਾ। ਬਾਕੀ ਟਾਈਮ ਆ ਜਿਹੜਾ 10 ਵੱਜ ਕੇ 12 ਕੁ ਮਿੰਟ ਹੋਏ ਸੀ ਉਦੋਂ, ਮੰਨ ਗਿਆ 13 14 ਹੋ ਗਏ ਹੋਣਗੇ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ। ਸ਼ਾਮ ਤੱਕ ਆਰਡਰ ਆ ਜਿਹੜੇ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣੇ ਹੈਗੇ। ਪਲੀ ਵੀ ਫੁੱਲ ਆ, ਬਰੀਡ ਫੁੱਲ ਆ, ਗਰਮੀ ਦਾ ਤੋਹਫਾ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਫੁੱਲ ਵੱਡੇ ਢਾਂਚੇ ਦੀ ਆ।
ਢਾਂਚਾ ਵੱਡਾ ਡਾਕਟਰ,
ਬੱਚਾ ਆ ਗਿਆ ਮਗਰ ਵੱਛੀ, ਵੱਛੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ। ਜੂਠੇ ਮਿੱਠੇ ਪੱਠੇ ਖਾ ਕੇ ਵੱਛੀ ਵੀ ਨਾਲ ਹੀ ਤਿਆਰ ਹੋ ਜੂਗੀ। ਤੋਰਾ ਚੈੱਕ ਕਰ ਲਓ, ਤੋਰਾ ਇੱਕ ਨੰਬਰ ਆ।
ਪੂਰਾ ਢਾਂਚਾ, ਪੂਰਾ ਢਾਂਚਾ ਵੱਡਾ, ਤੇ ਸੇਵਾ ਕਰੂ ਨਾ 16 ਕਿਲੋ ਦਊਗੀ।
ਕਿਆ ਬਾਤ, ਸਹੀ ਹੈ ਹਨਾ, ਫੁੱਲ ਬਰੀਡ ਆ ਯਾਰ, ਪੂਰੇ ਵੱਡੇ ਕੱਦ ਦੀ ਹੈਗੀ, ਟਰੱਕ ਜਿੱਡੀ ਹੈਗੀ।
ਦੇਖ ਲਾ। ਹਾਂ, ਢਾਂਚਾ ਤਾਂ ਐ ਟਰੱਕ ਜਿੱਡੀ ਆ।
ਤੇ ਕੀ ਮੁੱਲ ਆ ਫਿਰ ਜਾਇਜ਼?
ਇਹ ਵੀ 43 ਦੀ ਵੀ ਦੇ ਦਾਂਗੇ,
ਚੱਕ ਬਾਈ 43 ਦੀ ਇਹ ਦੇ ਦਾਂਗੇ ਬਾਈ, ਕਹਿੰਦਾ ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਤੇ ਜੋੜਾ ਇਕੱਠਾ ਲਵੋਗੇ ਤਾਂ ਵਧੀਆ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜਾਊਗਾ, ਹੋ ਜਾਊਗਾ।
ਠੀਕ ਆ ਬਾਈ, ਜੋੜੇ ਚੋਂ ਬਾਈ ਕਹਿੰਦਾ ਹੋਰ ਵੀ ਵਧੀਆ ਮਾਨਤਾਨ ਕਰ ਦਿਆਂਗੇ। ਬਾਕੀ ਲੇਵੇ ਦੇ ਜਿਹੜੇ ਐਸਟੀਮੇਟ ਆ ਉਸ ਹਿਸਾਬ ਨਾਲ ਲਾ ਲਿਓ, ਸ਼ਾਮ ਦਾ ਕਟਰ ਵਧੀਆ ਤਿਆਰ ਕਰਨਗੇ।
ਹਾਂ, ਇਹਦਾ ਖਾਲੀ ਕਰੀਆਂ ਹੋਈਆਂ ਹੁਣ ਆਪਣੀਆਂ।
ਥਣ ਬਹੁਤ ਚੰਗਾ ਨੇ, ਮੁੱਠੀ ਵਾਲਾ ਵੱਡੀ ਨਾੜ ਚੈੱਕ ਕਰੋ ਦੁੱਧ ਵਾਲੀ, ਇੱਕ ਨੰਬਰ ਆ ਬਾਈ।
ਹਾਂ, ਧਾਰਾਂ ਬਹੁਤ ਮੋਟੀਆਂ ਡਾਕਟਰ।
ਤੇ ਨਗ ਸੀ ਭਰਾ ਕੋਲ ਦੋ ਦੋਨੇ ਰਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।